ਖਿੜਿਆ ਫੁੱਲ ਗੁਲਾਬ ਕਾ, ਚੰਡੀਗੜ੍ਹ ਪੰਜਾਬ ਕਾ। ਨਾਮ ਨਾਮ ਕਾ ਰਹਿ ਗਿਆ ਚੰਡੀਗੜ੍ਹ ਤਾਂ ਸਾਰਾ ਸੈਂਟਰ ਕਾ, ਯੂਨੀਵਰਸਿਟੀ ਵੀ ਸੈਂਟਰ ਕੇ ਅੰਦਰ ਕਰਨ ਨੂੰ ਫਿਰ ਰਹੇ ਨੇ ਇਹਦਾ। ਜੇ ਇਹ ਯੂਨੀਵਰਸਿਟੀ ਪੰਜਾਬ ਕੀ ਹੈ, ਫਿਰ ਪੰਜਾਬ ਪੁਲਿਸ ਪੰਜਾਬ ਕੇ ਜਵਾਕਾਂ ਨੂੰ ਉਰੇ ਧਰਨਾ ਕਿਉਂ ਨਹੀਂ ਲਾਣ ਦੇ ਰਹੀ, ਪੀਸਫੁਲ ਪ੍ਰੋਟੈਸਟ ਕਿਉਂ ਨਹੀਂ ਕਰਨ ਦੇ ਰਹੀ, ਡਾਂਗਾ ਕਿਉਂ ਮਾਰ ਰਹੀ ਹੈ? ਮਾਰੇ ਹੱਥ ਮਾ ਤਾਂ ਕੁਛ ਹੈ ਵੀ ਨਹੀਂ, ਝੰਡਾ ਝੰਡਾ ਕੇ ਵੈਪਨ ਹੋਆ, ਵੈਪਨ ਤਾਂ ਨਹੀਂ ਹੁੰਦਾ ਝੰਡਾ। ਵੀ ਹਾਂ ਮਨੇ ਧਰਨੇ ਮਾਰੇ ਆ ਜਾਂ ਮਨੇ ਕੌਮ ਵਾਸਤੇ ਆ ਰਹੇ, ਟਾਈਮ ਪਾਸ ਕਰਨ ਨਹੀਂ ਆ ਰਹੇ, ਘੁੰਮਣ ਨਹੀਂ ਆ ਰਹੇ, ਮੇਨ ਬਾਤ ਸਵਾਦ ਨਹੀਂ ਲੈਣ ਆ ਰਹੇ, ਕੌਮ ਵਾਸਤੇ ਆ ਰਹੇ ਆ, ਪੰਥ ਵਾਸਤੇ ਆ ਰਹੇ ਆ। ਲਿਆਣੀ ਚਮ
ਐਸਾ ਲਗਾ ਭੈਣੇ,
ਬਹੁਤ
ਚੱਲ ਰਹੇ।
ਕਰੰਟ ਕੱਢ ਨਾ ਗੱਭਰੂ।
ਵਧੀਆ ਵਾ।
ਇਹਨੇ ਮੈਨੂੰ ਕਿਹਾ ਆ ਕੇ ਬਾਂਹ ਫੜ ਕੇ, ਮੈਂ ਕਿਹਾ ਯਾਰ ਮੈਂ ਤਾਂ ਸਮੇਂ ਤਾਂ ਦੇਸੀ ਆ ਤੇ ਤਾਂ ਬਾਅਦ ਜਿਉਂਦਾ ਰਹੇ।
ਅੱਛਾ
ਤਾਂ ਫਿਰ ਆਪਣੇ ਜਿਹੜੇ ਬਜ਼ੁਰਗ ਤੇ ਪੁਰਾਣੇ ਪੰਜਾਬ ਕੇ ਕਹਿ ਲਓ, ਪੁਆਧ ਕੇ ਕਹਿ ਲਓ, ਉਹਨਾਂ ਨੇ ਗਰਾਹੀ ਹੋਆ ਢਾਲ ਕਹਿੰਦੇ ਆ ਜਿਹਨੂੰ ਆਪਾਂ, ਉਹ ਇਕੱਠੀ ਕਰਕੇ ਉਹ ਯੂਨੀਵਰਸਿਟੀ ਖੜੀ ਕਰੀ ਤੇ ਉਹ ਅੱਜ ਵੀ ਉਹ ਰੰਗ ਨਹੀਂ ਹੋਇਆ ਵਾ, ਉਤਰੀ ਹੋਇਆ ਉਹ ਉਹ ਗਰਾਹੀ ਇਕੱਠੀ ਕਰਕੇ ਬਣਾਈ ਤੀ।
ਅੱਛਾ।
ਪੰਜਾਬ ਪੁਆਧ ਕੇ ਅਠਾਈ ਇੱਕ ਸਤਾਈ ਅਠਾਈ ਪਿੰਡਾਂ ਪਾ ਬਣਿਆ ਵਾ, ਵਿੱਚੋਂ ਯੂਨੀਵਰਸਿਟੀ ਆ ਰਹੀ ਹੈ। ਜਦ ਉਹ ਪੰਜਾਬ ਕੇ ਅਰ ਪੁਆਧ ਕੇ ਪਿੰਡਾਂ ਪਾ ਉਹ ਬਣਿਆ ਵਾ, ਤਾਂ ਉਹ ਆਊਟਸਾਈਡਰ ਤਾਂ ਹੋ ਨਹੀਂ ਸਕਦੇ। ਉਹਨਾਂ ਦੀ ਜ਼ਮੀਨਾਂ ਇੱਕ ਤਰ੍ਹਾਂ ਖੋਹ ਲਈਆਂ ਗਈਆਂ ਜਾਂ ਸੈਂਟਰ ਨੇ ਆਪਣੇ ਅੰਦਰ ਕਰ ਲਈਆਂ। ਵੀ ਉਹ ਲੜਾਈ ਇਕੱਲੀ ਉਹਨਾਂ ਕੀ ਨਹੀਂ ਹੈਗੀ ਜਿਹੜੇ ਸਟੂਡੈਂਟ ਹੈ ਉਰੇ ਕੇ, ਲੜਾਈ ਮਾਰੀ ਵੀ ਹੈ ਜਿਹੜੇ ਹਜੇ ਸਕੂਲਾਂ ਮਾ ਪੜ੍ਹ ਰਹੇ ਹੈ ਜਾਂ ਪਾਸ ਆਊਟ ਹੋ ਕੇ ਯੂਨੀਵਰਸਿਟੀ ਮਾ ਤੇ, ਜਾਂ ਜਿਹੜੇ ਬਜ਼ੁਰਗ ਹੈ ਜਾਂ ਮਾਰੇ ਮੰਮੀ ਡੈਡੀ ਸਾਰੇ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਪੰਜਾਬੀ ਅ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਖੜੇ ਹਾਂ। ਤੁਹਾਨੂੰ ਇੱਕ ਇਸ ਨੌਜਵਾਨ ਨਾਲ ਮਿਲਾਉਂਦੇ ਆ। ਮਸਾਂ ਸੋਲਾਂ ਕੁ ਸਾਲ ਇਸ ਮੁੰਡੇ ਦੀ ਉਮਰ ਹੈ, ਪਰ ਮੁੰਡੇ ਦੀਆਂ ਦਲੀਲਾਂ ਤੇ ਗੱਲਾਂ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਭੈਣ ਜੀ। ਗੁਰਕਿਰਤ ਸਿੰਘ ਭੰਗੂ ਜੀ।
ਕੋਈ ਨਹੀਂ, ਪੁਆਧੀ ਚਾਹੁੰਦੇ ਦੋ, ਇਧਰ ਮਾਲਵੇ ਵਾਲੇ ਆ, ਕੋਈ ਚੱਕਰ ਨਹੀਂ।
ਹਾਂ ਜੀ, ਹਾਂ
ਅੱਧਾ ਕੁ ਤੁਸੀਂ ਸਮਝਿਓ, ਅੱਧਾ ਕੁ ਅਸੀਂ ਕੋਸ਼ਿਸ਼ ਕਰਾਂਗੇ ਅੰਡਰਸਟੈਂਡ ਦੀ।
ਹਾਂ ਜੀ, ਪੁਆਧੀ ਮਾਂ ਬੋਲਣਾ।
ਅੱਛਾ, ਪੁਆਧੀ ਮੈਂ ਬੋਲਣਾ।
ਹਾਂ ਜੀ।
ਅੱਛਾ, ਕੀ ਕਹਿਣਾ ਚਾਹੋਗੇ? ਮਤਲਬ ਜਿਵੇਂ ਤੁਸੀਂ ਆਏ ਹਨਾ, ਤੁਸੀਂ ਤਾਂ ਇਸ ਯੂਨੀਵਰਸਿਟੀ ਦੇ ਸਟੂਡੈਂਟ ਵੀ ਨਹੀਂ ਲੱਗਦੇ, ਤੇ ਅ, ਪ੍ਰਸ਼ਾਸਨ ਜਾਂ ਕੁਝ ਸਿਆਸੀ ਲੋਕ ਜਾਂ ਜਿਹੜੇ ਇਸ ਪ੍ਰੋਟੈਸਟ ਨੂੰ ਅ, ਕਹਿ ਲਓ ਵੀ ਅ, ਹਮਾਇਤ ਨਹੀਂ ਦਿੰਦੇ, ਉਹ ਕਹਿੰਦੇ ਆ ਕਿ ਜਿਹੜੇ ਆਊਟਸਾਈਡਰ ਆਏ ਆ ਉਹਨਾਂ ਦਾ ਕੀ ਕੰਮ, ਯੂਨੀਵਰਸਿਟੀ ਦਾ ਮਸਲਾ ਹੈ, ਯੂਨੀਵਰਸਿਟੀ ਦੇ ਵਿਦਿਆਰਥੀ ਇਹਦੇ ਉੱਤੇ ਗੱਲ ਕਰਨ, ਉਹ ਕਮੇਟੀ ਗੱਲ ਕਰੇ, ਬਾਕੀ ਆਊਟਸਾਈਡਰ ਕਾਹਦੇ ਲਈ ਆ ਰਹੇ ਆ?
ਆਊਟਸਾਈਡਰ ਤਾਂ ਪਹਿਲੀ ਗੱਲ ਤਾਂ ਉਹ ਹੈਗੇ ਨਹੀਂ ਜੀ ਆਊਟਸਾਈਡਰ, ਕਿਉਂਕਿ ਜੇ ਆਪਾਂ ਗੱਲ ਛੇੜਾਂ ਪੁਰਾਣੇ ਟਾਈਮ ਕੀ, ਜਦ ਉਹ ਯੂਨੀਵਰਸਿਟੀ ਉਰੇ ਬਣੀ ਹੈ, ਸਭ ਤੋਂ ਪਹਿਲਾਂ ਤਾਂ ਇਸਕਾ ਕੈਂਪਸ ਹੈ ਤਾਂ ਆਪਣਾ ਲਾਹੌਰ ਮਾ ਜੀ, ਉਹ ਤੋਂ ਬਾਅਦ ਆਪਣਾ ਆਇਆ ਸੋਲਨ, ਸ਼ਿਮਲਾ, ਹੁਸ਼ਿਆਰਪੁਰ ਵੀ ਆਇਆ, ਉਹ ਤੋਂ ਬਾਅਦ ਉਰੇ ਆਇਆ। ਗੋਰਿਆਂ ਨੇ ਅਠਾਰਾਂ ਸੌ ਬਿਆਸੀ ਕੀ ਬਾਤ ਹੈ ਸ਼ਾਇਦ, ਮੈਂ ਗਲਤ ਨਾ ਹੋਵਾਂ ਜੇ, ਜਦ ਆਪਣੇ ਗੋਰਿਆਂ ਨੇ ਜਵਾਬ ਦੇ ਦਿੱਤਾ ਸ਼ਰੇਆਮ ਵੀ ਮੰਨੇ ਨਹੀਂ ਉਹ ਯੂਨੀਵਰਸਿਟੀ ਬਣਾਉਂਦੇ, ਮਰਤੇ ਨਹੀਂ ਖਰਚਾ ਚੱਕਿਆ ਜਾਂਦਾ, ਨਾ ਹੀ ਮਰਤੇ ਕਿਸੇ ਨੂੰ ਪੈਸੇ ਤਨਖਾਹਾਂ ਦੇ ਜਾਂ ਹੋਰ ਪ੍ਰੋਫੈਸਰ ਵਗੈਰਾ ਸਾਰਿਆਂ ਨੂੰ।
ਅੱਛਾ
ਤਾਂ ਫਿਰ ਆਪਣੇ ਜਿਹੜੇ ਬਜ਼ੁਰਗ ਤੇ ਪੁਰਾਣੇ ਪੰਜਾਬ ਕੇ ਕਹਿ ਲਓ, ਪੁਆਧ ਕੇ ਕਹਿ ਲਓ, ਉਹਨਾਂ ਨੇ ਗਰਾਹੀ ਹੋਆ ਢਾਲ ਕਹਿੰਦੇ ਆ ਜਿਹਨੂੰ ਆਪਾਂ, ਉਹ ਇਕੱਠੀ ਕਰਕੇ ਉਹ ਯੂਨੀਵਰਸਿਟੀ ਖੜੀ ਕਰੀ ਤੇ ਉਹ ਅੱਜ ਵੀ ਉਹ ਰੰਗ ਨਹੀਂ ਹੋਇਆ ਵਾ, ਉਤਰੀ ਹੋਇਆ ਉਹ ਉਹ ਗਰਾਹੀ ਇਕੱਠੀ ਕਰਕੇ ਬਣਾਈ ਤੀ।
ਅੱਛਾ, ਠੀਕ ਹੈ।
ਇਹ ਜਿਨ੍ਹਾਂ ਨੂੰ ਆਪਾਂ ਕਹਿ ਰਹੇ ਹਾਂ ਆਊਟਸਾਈਡਰ, ਉਹ ਉਹੀ ਬਜ਼ੁਰਗ ਹੈ, ਔਰ ਉਹਨਾਂ ਕੇ ਅੱਗੇ ਵਾਰਸ ਹੈ ਵੀ ਜਿਨ੍ਹਾਂ ਨੇ ਉਹ ਯੂਨੀਵਰਸਿਟੀ ਬਣਾਈ ਤੀ, ਉਨੀ ਮੈਂ ਤੇ ਮੰਨਿਆ ਜੀ ਮੈਂ ਨਹੀਂ ਹੈਗਾ ਇਸ ਯੂਨੀਵਰਸਿਟੀ ਦਾ ਸਟੂਡੈਂਟ, ਪਰ ਅੱਗੇ ਤੇ ਅੱਗੇ ਜਿਹੜੇ ਪਹਿਲੀ ਯੋ ਚੰਡੀਗੜ੍ਹ ਸਾਰਾ ਪੰਜਾਬ ਪੁਆਧ ਕੇ ਅਠਾਈ ਇੱਕ ਸਤਾਈ ਅਠਾਈ ਪਿੰਡਾਂ ਪਾ ਬਣਿਆ ਵਾ, ਵਿੱਚੋਂ ਯੂਨੀਵਰਸਿਟੀ ਆ ਰਹੀ ਹੈ। ਜਦ ਉਹ ਪੰਜਾਬ ਕੇ ਅਰ ਪੁਆਧ ਕੇ ਪਿੰਡਾਂ ਪਾ ਉਹ ਬਣਿਆ ਵਾ ਤਾਂ ਉਹ ਆਊਟਸਾਈਡਰ ਤਾਂ ਹੋ ਨਹੀਂ ਸਕਦੇ। ਉਹਨਾਂ ਦੀ ਜ਼ਮੀਨਾਂ ਇੱਕ ਤਰ੍ਹਾਂ ਖੋਹ ਲਈਆਂ ਗਈਆਂ ਜਾਂ ਸੈਂਟਰ ਨੇ ਆਪਣੇ ਅੰਦਰ ਕਰ ਲਈਆਂ, ਤਾਂ ਉਹ ਆਊਟਸਾਈਡਰ ਨਹੀਂ ਹੋਏ। ਉਹ ਇਹ ਲੜਾਈ ਇਕੱਲੀ ਉਹਨਾਂ ਕੀ ਨਹੀਂ ਹੈਗੀ ਜਿਹੜੇ ਸਟੂਡੈਂਟ ਹੈ ਉਰੇ ਕੇ, ਲੜਾਈ ਮਾਰੀ ਵੀ ਹੈ ਜਿਹੜੇ ਹਜੇ ਸਕੂਲਾਂ ਮਾ ਪੜ੍ਹ ਰਹੇ ਹੈ ਜਾਂ ਪਾਸ ਆਊਟ ਹੋ ਗਏ ਯੂਨੀਵਰਸਿਟੀ ਮਾ ਤੇ, ਜਾਂ ਜਿਹੜੇ ਬਜ਼ੁਰਗ ਹੈ ਜਾਂ ਮਾਰੇ ਮੰਮੀ ਡੈਡੀ ਸਾਰੇ ਜਿਸ ਤਰ੍ਹਾਂ ਥਮੇ ਹੈ, ਥਮੇ ਵੀ ਨਹੀਂ ਪੜ੍ਹਦੇ। ਲੜਾਈ ਉਹਨਾਂ ਸਾਰਿਆਂ ਕੀ ਹੈ। ਉਹ ਪੰਜਾਬ ਲੜਾਈ ਸਾਰੀ ਪੰਜਾਬ ਕੀ ਹੈ, ਆਊਟਸਾਈਡਰ ਕੋਈ ਨਹੀਂ ਹੈਗਾ, ਕਿਉਂਕਿ ਇਹ ਉਹ ਘਟਾਵਾਂ ਮੈਂਬਰ ਆਪਣੇ ਇਸਕੇ ਨੱਬੇ ਤੇ ਇਕੱਤੀ ਕਰ ਰਹੇ ਹੈ। ਚੰਡੀਗੜ੍ਹ ਜਿਸ ਤਰ੍ਹਾਂ ਇਹਨਾਂ ਨੇ ਕਰ ਲਿਆ ਆਪਣੇ ਅੰਦਰ ਸੈਂਟਰ ਕੇ ਅੰਦਰ, ਹੈ ਨਾ, ਕਹੇ ਦੇ ਖਿੜਿਆ ਫੁੱਲ ਗੁਲਾਬ ਕਾ, ਚੰਡੀਗੜ੍ਹ ਪੰਜਾਬ ਕਾ ਨਾਮ ਨਾਮ ਕਾ ਰਹਿ ਗਿਆ। ਚੰਡੀਗੜ੍ਹ ਤਾਂ ਸਾਰਾ ਸੈਂਟਰ ਕਾ, ਯੂਨੀਵਰਸਿਟੀ ਵੀ ਸੈਂਟਰ ਕੇ ਅੰਦਰ ਕਰਨ ਨੂੰ ਫਿਰ ਰਹੇ ਨੇ। ਇਹਦਾ ਇਕੱਤੀ ਮੈਂਬਰ ਹੋ ਜਾਏਂਗੇ ਜੀ। ਸੁਣੋ, ਉਹਦੇ ਬਾਅਦ ਇਕੱਤੀ ਹੋਣੇ ਦੇ ਬਾਅਦ ਅਠਾਰਾਂ ਤਾਂ ਨਾ ਚੁਣੇਂਗੇ, ਛੇ ਜਿਹੜੇ ਹੋਏਂਗੇ ਉਹ ਉਹ ਹੀ ਨਾ ਕੇ ਦੁਬਾਰਾ ਰੱਖੇ ਜਾਏਂਗੇ, ਸੱਤ ਜਿਹੜੇ ਹੋਏਂਗੇ ਉਹ ਹੋਏਂਗੇ M P M L A B T U ਵਗੈਰਾ। ਇਹ ਐਮ ਪੀ ਐਮ ਐਲ ਏ ਥਮੇ ਆਪ ਲਾ ਲਓ, ਇਹਨਾਂ ਕੇ ਹੋਏਂਗੇ ਛੇ ਮੈਂਬਰ ਵੀ ਇਹਨਾਂ ਨੇ ਚੁਣ ਲਏ। ਪਿੱਛੇ ਜਿਹੜੇ ਇਕੱਤੀਆਂ ਉਹਨਾਂ ਮਾ ਨਾ ਜੋੜ ਦੋ, ਉਹਦੇ ਬਾਅਦ ਨੱਬੇ ਮਤੇ ਜਿਹੜੇ ਮਾਈਨਸ ਕਰਦੇ, ਸਟੂਡੈਂਟਾਂ ਦਾ ਕਿਆ ਹੱਕ ਰਹਿ ਗਿਆ? ਜਿਹੜੇ ਪੰਦਰਾਂ ਸੋਲਾਂ ਸਟੂਡੈਂਟਾਂ ਨੇ ਚੁਣਨੇ ਤੇ ਵਾਈਸ ਪ੍ਰੈਜ਼ੀਡੈਂਟ ਵਗੈਰਾ ਜੋ ਵੀ ਚੁਣਨੇ ਤੇ, ਉਹ ਤਾਂ ਸਾਰੇ ਖਤਮ ਹੀ ਕਰਦੇ ਇਹਨਾਂ ਨੇ। ਸਟੂਡੈਂਟਾਂ ਦਾ ਹੱਕ ਤਾਂ ਸਾਰਾ ਖਤਮ ਕਰ ਦਿਆ, ਸਾਰੀ ਤਾਂ ਸੈਂਟਰ ਕੇ ਅੰਦਰ ਆ ਗਈ। ਨਾਮ ਕੱਲਾ ਪੰਜਾਬ ਕਾ, ਪੰਜਾਬ ਯੂਨੀਵਰਸਿਟੀ। ਮਨ ਕਰਿਆ ਉਹ ਵੀ ਨਾ ਚੇਂਜ ਕਰਦੇ ਆ ਅੱਗੇ ਆ ਗਿਆ। ਪਹਿਲਾਂ ਨੇ ਨਾ ਕੋਸ਼ਿਸ਼ ਕਰੀ ਦੀ, ਸੌ ਦਿਨ ਪਹਿਲਾਂ ਧਰਨਾ ਲੱਗਿਆ ਤਾਂ ਵੀ ਸਰਕਾਰ ਲਿਆਣੀ ਹੈ ਬੀਜੇਪੀ ਕੀ ਸਰਕਾਰ ਲਿਆਣੀ ਚਮ
ਕੈਸਾ ਲਗਾ ਭੈਣੇ?
ਬਹੁਤ
ਚੱਲ ਰਹੇ
ਕਰੰਟ ਕੱਢ ਨਾ ਗੱਭਰੂ।
ਵਧੀਆ ਬਾਈ।
ਇਹਨੇ ਮੈਨੂੰ ਕਿਹਾ ਆ ਕੇ ਬਾਂਹ ਫੜ ਕੇ, ਮੈਂ ਕਿਹਾ ਯਾਰ ਮੈਂ ਤਾਂ ਸਮੇਂ ਤਾਂ ਦੇਸੀ ਆ ਤੇ ਤਾਂ ਬਾ ਜਿਉਂਦਾ ਰਹੇ।
ਅੱਛਾ, ਔਰ ਪੁਆਧੀ ਬੜੀ ਸੋਹਣੀ ਬੋਲਦਾ ਔਰ ਔਰ ਪੁਆਧ ਬਾਰੇ ਸਾਰੀ ਜਾਣਕਾਰੀ।
ਇਹਦੀ ਪੁਆਧੀ ਜੰਮਿਆ,
ਅੱਛਾ, ਤੁਹਾਨੂੰ
ਤੈਨੂੰ ਨਜ਼ਰ ਨਹੀਂ ਆਉਂਦਾ ਦੀਪ ਸਿੱਧੂ? ਮੈਂ ਤਾਂ ਕਹਿੰਦਾ ਦੀਪ ਸਿੱਧੂ ਦੀ ਫੋਟੋ ਲਾਉਣ ਇੱਥੇ ਤੇ ਭਾਈ ਜਸਵੰਤ ਸਿੰਘ ਖਾਲੜੇ ਦੀ ਤੇ ਫੁੱਲ ਰੱਖਣ ਤੇ ਆ ਕੇ ਨਾ ਜਦੋਂ ਦੀਪ ਸਿੱਧੂ ਦੀ ਫੋਟੋ ਤੇ ਐ ਪਾਉਣ ਉਹ ਸ਼ਰਧਾ ਦੇ ਫੁੱਲ, ਹਨਾ, ਕਿੰਨਾ ਨਜ਼ਾਰਾ ਆਵੇ ਨਾ। ਇਹ ਸਾਰੇ ਦੀਪ ਸਿੱਧੂ ਨੇ ਜਿਹਨੇ ਨਜ਼ਰ ਆ ਰਹੇ ਨੇ, ਨਜ਼ਾਰਾ ਲਿਆ।
ਅੱਛਾ ਬਈ, ਕੰਟੀਨਿਊ ਇੱਥੋਂ ਹੀ ਗੱਲ ਕਰਦੇ ਹਾਂ।
ਆਪਣਾ ਫਿਰ ਉਹੀ ਉਹ ਆਊਟਸਾਈਡਰ ਨਹੀਂ ਹੋਏ ਸਾਰੀ, ਉਹ ਉਹਨਾਂ ਕਰਕੇ ਉਹ ਬਣੀ ਵੀ ਹੈ ਯੂਨੀਵਰਸਿਟੀ।
ਤੁਸੀਂ ਪੜ੍ਹਦੇ ਹੋ, ਆਪ ਪੜ੍ਹਦੇ ਹੋ ਕਿਤੇ?
ਮੈਂ ਹਲੇ ਪਲੱਸ ਵਨ ਚ ਆਈ ਗਿਆਰਵੀਂ ਚ।
ਅੱਛਾ, ਸੁਪਨਾ ਹੈਗਾ ਵੀ ਇਸ ਯੂਨੀਵਰਸਿਟੀ 'ਚ ਪੜ੍ਹਾਂ?
ਹਾਂਜੀ, ਸੁਪਨਾ ਤਾਂ ਹੈਗਾ ਜੀ। ਦੇਖੋ ਜੀ, ਮੈਂ ਖੇਡਦਾ ਕਬੱਡੀ, ਸੁਪਨਾ ਵੀ ਹੈਗਾ। ਹੁਣ ਸੁਪਨਾ ਤਾਂ ਹਜੇ ਆਪਣਾ ਬਹੁਤ ਕੁਛ ਹੈ, ਪਰ ਹਜੇ ਫਿਲਹਾਲ ਆਪਾਂ ਗੱਲ ਕਰੀਏ ਇਹਦੀ ਯੂਨੀਵਰਸਿਟੀ ਦੀ, ਜਿਵੇਂ ਦਿੱਲੀ ਫਤਿਹ ਕਰੀ, ਸ਼ੰਭੂ ਸ਼ੰਭੂ ਖਨੌਰੀ ਦਾ ਵੀ ਤੁਹਾਨੂੰ ਪਤਾ ਹੋਣਾ, ਉੱਥੇ ਵੀ ਲੱਗਿਆ ਤਾ ਧਰਨਾ। ਉਹਤੇ ਬਾਅਦ ਹੀ ਪੂਰਾ ਇਹਨਾਂ ਨੇ। ਜੇ ਇਹ ਯੂਨੀਵਰਸਿਟੀ ਪੰਜਾਬ ਕੀ ਹੈ, ਫਿਰ ਪੰਜਾਬ ਪੁਲਿਸ ਪੰਜਾਬ ਕੇ ਜਵਾਕਾਂ ਨੂੰ ਉਰੇ ਧਰਨਾ ਕਿਉਂ ਨਹੀਂ ਲਾਣ ਦੇ ਰਹੀ? ਪੀਸਫੁਲ ਪ੍ਰੋਟੈਸਟ ਕਿਉਂ ਨਹੀਂ ਕਰਨ ਦੇ ਰਹੀ? ਡਾਂਗਾ ਕਿਉਂ ਮਾਰ ਰਹੀ ਹੈ? ਮਾਰੇ ਹੱਥ ਮਾ ਤਾਂ ਕੁਛ ਹੈ ਵੀ ਨਹੀਂ, ਝੰਡਾ ਝੰਡਾ ਕੇ ਵੈਪਨ ਹੋਵਾ, ਵੈਪਨ ਤਾਂ ਨਹੀਂ ਹੁੰਦਾ ਝੰਡਾ, ਫਿਰ ਇਹ ਕਾਤੇ ਨਹੀਂ ਲਾਣ ਦੇ ਰਹੇ ਪ੍ਰੋਟੈਸਟ?
ਇਹ ਉਹ ਆਊਟਸਾਈਡਰਾਂ ਦੀ ਜੰਗ ਨਹੀਂ ਹੈਗੀ, ਉਹ ਆਊਟਸਾਈਡਰ ਨਹੀਂ ਹੈਗੇ ਸਾਰੇ, ਸਾਰੇ ਉਹ ਪੰਜਾਬ ਕੇ ਆ, ਪੁਆਧ ਕੇ ਆ, ਸਾਰੀ ਯੂਨੀਵਰਸਿਟੀ ਦਾ ਹੱਕ ਉਹਨਾਂ ਦਾ ਸਾਰਿਆਂ ਦਾ ਹੀ ਹੈ। ਜਦ
ਅੱਛਾ ਅੱਛਾ ਕੱਲ ਜਦੋਂ ਤੁਸੀਂ ਇਸ ਪ੍ਰੋਟੈਸਟ 'ਚ ਸ਼ਾਮਲ ਹੋਣ ਵਾਸਤੇ ਆ ਰਹੇ ਸੀ, ਤੁਹਾਡੇ ਮਾਪਿਆਂ ਨੇ ਤੁਹਾਨੂੰ ਇਹ ਨਹੀਂ ਕਿਹਾ ਕਿ ਉੱਥੇ ਵੀ ਲਾਠੀਚਾਰਜ ਹੋ ਸਕਦਾ ਹੈ, ਬਹੁਤ ਅ, ਜਿਵੇਂ ਇੱਕ ਸੌ ਚੁਤਾਲੀ ਲੱਗੀ ਹੋਈ ਸੀ, ਅਰੈਸਟ ਵੀ ਪੈ ਸਕਦੀ ਹੈ ਤੁਹਾਡੀ, ਕਿਹਾ ਨਹੀਂ ਤੁਹਾਨੂੰ?
ਮਾਪੇ ਤਾਂ ਆਪ ਚੜ੍ਹਦੀ ਕਲਾ ਮਾਈ, ਮੇਰਾ ਭਰਾ, ਮੇਰੇ ਮੰਮੀ ਡੈਡੀ, ਮੇਰਾ ਭਾਈ ਚੜ੍ਹਦੀ ਕਲਾ ਮਾ। ਉਹਨਾਂ ਤੋਂ ਕਿਹਾ ਵੀ ਜਾ, ਜਾਣਾ ਚਾਹੀਦਾ, ਦੇਖਣਾ ਚਾਹੀਦਾ, ਕਿਉਂਕਿ ਜੇ ਇਬ ਆਪਾਂ ਨਾ ਖੜੇ, ਇਬ ਮੈਂ ਗੱਲ ਕਰ ਰਿਹਾ ਉਹਨਾਂ ਕੀ ਬਜ਼ੁਰਗਾਂ ਕੀ, ਜਿਹੜਾ ਨੇ ਗਰਾਹੀ ਇਕੱਠੀ ਕਰਕੇ ਉਹ ਯੂਨੀਵਰਸਿਟੀ ਬਣਾਈ। ਆਣੇ ਵਾਲੇ ਟਾਈਮ ਆ ਜਿਹੜੇ ਅਗਲੀ ਪੀੜ੍ਹੀ ਹੋਏਗੀ, ਉਹ ਕਹੇਗੀ ਮਾਰੇ ਬਜ਼ੁਰਗਾਂ ਨੇ ਤਾਂ ਕੁਛ ਕਰਿਆ ਹੀ ਨਹੀਂ, ਉਹ ਤਾਂ ਖੜੇ ਹੀ ਨਹੀਂ ਯੂਨੀਵਰਸਿਟੀ ਉਹਨਾਂ ਨੇ ਉਹ ਕਰ।
ਆਪਦੇ ਪੋਤਿਆਂ ਲਈ ਖੜੇ ਹੋ ਅੱਜ।
ਪੋਤੇ ਲਾ ਲਓ, ਜੋ ਮਰਜ਼ੀ ਲਾ ਲਓ ਜੀ, ਆਣੇ ਵਾਲੀ ਪੀੜ੍ਹੀ ਉਹ ਕਹੇਂਗੇ ਯੂਨੀਵਰਸਿਟੀ ਤਾਂ ਇਹਨਾਂ ਨੇ ਸੈਂਟਰ ਕੇ ਹੱਥ ਮਾ ਸੌਖੀ ਜੀ ਦੇ ਦੀ, ਉਹ ਤਾਂ ਬੋਲੇ ਹੀ ਨਹੀਂ। ਇਹ ਬਾਈ ਅਸ਼ਮੀਤ ਸਿੰਘ ਹੈ, ਬਾਈ ਆਪਣਾ ਪਰਮਿੰਦਰ ਸਿੰਘ ਝੋਟਾ, ਭਾਨਾ ਸਿੱਧੂ, ਲੱਖਾ ਸਿਧਾਣਾ, ਇਹ ਸਾਰੇ ਬੋਲਾਂ।
ਕਿ ਅਸੀਂ ਪਿਛਲੀ ਗੱਲ ਨੂੰ ਭੁੱਲ ਜਾਂਦੇ ਹਾਂ, ਮੰਨਦੇ ਹੋ ਇਸ ਗੱਲ ਨੂੰ?
ਦੇਖੋ ਜੀ, ਜਿਹੜੇ ਤਾਂ ਇਸ ਟਾਈਮ ਉਰੇ ਧਰਨੇ ਮਾ ਬਾਈ ਭਾਨੇ ਸਿੱਧੂ ਨੇ, ਲੱਖੇ ਸਿਧਾਣੇ ਉਹਨੇ, ਮੈਂ ਵੀ ਆਇਆ, ਮੈਂ ਸ਼ੰਭੂ ਵੀ ਗਿਆ ਤਾ, ਦਿੱਲੀ ਮੈਂ ਜਾ ਨਹੀਂ ਸਕਿਆ। ਮੈਂ ਤੈਨੂੰ ਕਹਿਣਾ ਚਾਹਾਂਗਾ ਜੀ, ਜਿਹੜੇ ਅਸਲ ਹੈ ਨਾ, ਅਸਲ ਧਰਨੇ ਮਾਰਨੇ ਵਾਲੇ, ਜਿਨ੍ਹਾਂ ਮਾ ਹੈਗੀ ਹੈ ਤੜ ਵੀ ਹਾਂ ਮਨੇ ਧਰਨੇ ਮਾਰੇ ਆ ਜਾਂ ਮਨੇ ਕੌਮ ਵਾਸਤੇ ਆ ਰਹੇ, ਟਾਈਮ ਪਾਸ ਕਰਨ ਨਹੀਂ ਆ ਰਹੇ, ਘੁੰਮਣ ਨਹੀਂ ਆ ਰਹੇ, ਮੇਨ ਬਾਤ ਸਵਾਦ ਨਹੀਂ ਲੈਣ ਆ ਰਹੇ, ਕੌਮ ਵਾਸਤੇ ਆ ਰਹੇ ਆ, ਪੰਥ ਵਾਸਤੇ ਆ ਰਹੇ ਆ, ਭਲੇ ਆਪਣੇ ਉਸ ਵਾ ਪੰਜਾਬ ਵਾਸਤੇ ਆ ਰਹੇ ਆ, ਉਹ ਤਾਂ ਨਹੀਂ ਕਦੀ ਭੁੱਲਦੇ ਹੈਗੇ ਜੀ।
ਹੂੰ
ਪਰ ਇਹ ਸਰਕਾਰ ਬੜੀ ਛੇਤੀ ਭੁੱਲਦੀ ਹੈ ਵੀ ਨਾ ਤਾਂ ਉਹ ਕੌਮ ਹੈ ਜਿਹੜੀ ਦਬਦੀ ਨਹੀਂ ਹੈਗੀ, ਜਿਨ੍ਹਾਂ ਨੇ ਅਬਦਾਲੀ ਸਿਕੰਦਰ ਖਾਲੀ ਮੋੜਦੇ ਨਾ ਧਰਤੇ ਕੇ ਡਰ ਜਾਏਗੇ ਸੈਂਟਰ ਸਰਕਾਰੀ ਨਾ ਭੁੱਲ ਜੇ ਵੀ ਹਾਂ ਇਹ ਤਾਂ ਚੜ੍ਹਦੀ ਕਲਾ ਵਾਲੇ ਐ, ਵੀ ਇਹਨਾਂ ਨੂੰ ਤਾਂ ਮਨੇ ਢਾਲੇਂਗੇ, ਸਟੂਡੈਂਟ ਉਹ ਐ ਨਹੀਂ ਕੀ ਕਰ ਲਈ, ਸਟੂਡੈਂਟ ਕੋਈ ਨਹੀਂ ਦਬਦਾ ਜਿਹੜਿਆਂ ਮਾ ਤੜ ਹੈਗੀ ਹੈ।
ਹੂੰ
ਮੈਂ ਤੈਨੂੰ ਉਹੀ ਕਹਿਣਾ ਚਾਹਾਂਗਾ, ਆਪਣਾ ਵੱਧ ਤੇ ਵੱਧ ਆਓ, ਹਿੱਸਾ ਪਾਓ। ਜੇ ਇਬ ਨਾ ਆਏ ਨਾ ਫਿਰ ਤਾਂ ਗੱਲਾਂ ਹੀ ਕਰਨੇ ਜੋਗੇ ਆ। ਕਰੋਨਾ ਵਾਇਰਸ ਦੇਖਿਆ ਮਨੇ, ਧਰਨੇ ਲਗੇ ਮਾਰੀ ਟਾਈਮ, ਜੇ ਉਹ ਆਵੇਂਗੇ ਦੇਖेंगे ਤਾਂ ਕੁਛ ਹੋਏਗਾ। ਜ਼ਿੰਦਗੀ ਇੱਕ ਹੋਆ, ਉਹਾਂ ਖੜਨਾ ਚਾਹੀਦਾ ਜਦ ਖੜਨਾ ਹੋਆ, ਕੱਲੀ ਉਹ ਰੀਲਾਂ ਲਾਈਕ ਕਰਕੇ ਨਹੀਂ ਕੰਮ ਸਰਦਾ ਹੈਗਾ।
ਹੈ ਤਾਂ ਤੂੰ ਮੈਥੋਂ ਬਹੁਤ ਛੋਟਾ ਬਈ, ਛੋਟਾ ਭਾਈ ਹੈ, ਮੈਂ ਆਖਰੀ ਕਹਿ ਦਿੰਦੀ ਆ, ਪਰ ਮਤਲਬ ਤੇਰੀਆਂ ਗੱਲਾਂ ਸੁਣ ਕੇ ਦਿਲ ਕਰਦਾ ਹੋਰ ਇੱਕ ਗੱਲ ਕਰਨੀ ਹੈ, ਹੋਰ ਇੱਕ ਗੱਲ ਕਰਨੀ ਹੈ।
ਪਰ
ਪੁਆਧ ਬਾਰੇ ਪੁੱਛਣਾ ਚਾਹੁੰਦੀ ਹਾਂ ਤੁਹਾਨੂੰ, ਦੱਸਦੇ ਹੋਣੇ ਆ ਬਜ਼ੁਰਗ ਵੀ ਇੱਕ ਇੱਕ ਗੱਲ ਕਹਿ ਦਿੰਦੇ ਆ, ਕਹਿ ਦਿੰਦੇ ਆ ਵੀ ਹੁਣ ਤੁਸੀਂ ਚੰਡੀਗੜ੍ਹ ਤੇ ਹੱਕ ਜਤਾਉਂਦੇ ਹੋ, ਪਹਿਲਾਂ ਤੁਸੀਂ ਪੁਆਧ ਦੇ ਪਿੰਡ ਵੇਚੇ ਕਿਉਂ?
ਪੁਆਧ ਕੇ ਪਿੰਡ ਤਾਂ
ਕਹਿ ਦਿੰਦੇ ਲਾਲਚ ਕੇ ਲੈ ਆ ਕੇ ਵੇਚਦੇ ਆ।
ਲਾਲਚ ਤਾਂ ਜੀ ਕਿਸੇ ਕਿਸ ਸੌ ਬੰਦੇ ਨੇ ਵੇਚੇ, ਐਗਜ਼ਾਮਪਲ ਆਪਾਂ ਨੇ ਸੌ ਮਤੇ ਦਸ ਬੰਦੇ ਨੇ ਲਾਲਚ ਕਰ ਲਿਆ, ਨੱਬਿਆਂ ਗੱਲ ਤਾਂ ਧੱਕਾ ਹੀ ਹੋਇਆ, ਉਹਨਾਂ ਨੂੰ ਝੂਠੇ ਲਾਰੇ ਲਾਏ ਗਏ।
ਅੱਛਾ, ਧੱ- ਧੱਕਾ ਹੋਇਆ।
ਅੱਜ ਤੱਕ ਪੰਜਾਬ ਗੱਲ ਧੱਕਾ ਹੀ ਹੁੰਦਾ ਆਇਆ ਜੀ। ਇਹ ਪੁਰਾਣੇ ਬਜ਼ੁਰਗ ਤੇ ਉਹਨਾਂ ਨੂੰ ਇੰਨੀ ਨੌਲੇਜ ਹੈ ਵੀ ਦੀ ਆਪਣੇ ਤੇ ਵੱਧ ਤੀ। ਜੇ ਆਪਾਂ ਮੰਨ ਲਿਆ ਉਹਨਾਂ ਮਤੇ ਦਸ ਜਣਿਆਂ ਨੇ ਲਾਲਚ ਵੀ ਤੱਕਿਆ, ਅੱਗੇ ਜਿਸ ਤਰ੍ਹਾਂ ਆਪਾਂ ਨੂੰ ਮਿੱਠੇ ਲਾਰੇ ਲਾਏ ਜਹਾਂ ਵੀ ਐਮ ਐਸ ਪੀ ਸੈੱਟ ਕਰ ਦੇਂਗੇ ਹਨਾ, ਇਹ ਮਤਾ ਪਾਸ ਜਿਹੜਾ ਅਨੰਦਪੁਰ ਵਾਲਾ ਦਾ ਉਹ ਕਹਤੇ ਕਰ ਦੇਂਗੇ, ਪਰ ਕਰਿਆ ਨਹੀਂ।
ਹੂੰ
ਭਿੰਡਰਾਂ ਵਾਲੇ ਸੰਤ ਜੀ ਨੂੰ ਇੰਦਰਾ ਗਾਂਧੀ ਨੇ ਨਿਊ ਕਹਿ ਦਿੱਤਾ ਵੀ ਮੈਂ ਤੈਨੂੰ ਉਹ ਬਣਾ ਦਾਂਗੀ ਸੀ ਐਮ ਵੀ ਤੋਂ ਵੀ ਉਹ ਮਤਾ ਉਹ ਰੱਦ ਕਰ ਦੇ, ਪਰ ਉਹਨਾਂ ਨੇ ਕਰਿਆ ਨਹੀਂ, ਉਹ ਟਿਕੇ ਰਹੇ। ਇਹ ਵੀ ਉਹੀ ਚੀਜ਼ ਨਾ ਕਹਿ ਰਹੇ ਹੈ ਵੀ ਮੈਨੇ ਮੈਂਬਰ ਤਾਂ ਇਕੱਤੀ ਦੇ ਨੱਬੇ ਹੀ ਕਰ ਦੇਂਗੇ, ਉਹ ਵੀ ਕਰ ਦੇਂਗੇ, ਕਿਸ ਤਰ੍ਹਾਂ ਮੰਨ ਲੈ, ਨਹੀਂ ਯਕੀਨ ਹੈਗਾ।
ਹੂੰ
ਜਦ ਵੀ ਇਤਨੀ ਕਰਿਆ ਇਹਨਾਂ ਨੇ ਪੰਜਾਬ ਕੇ ਪਿੰਡ ਦੱਬ ਲਏ। ਇਹ ਫੇਰ ਮੁੱਦਾ ਜਿਹਾ ਚੱਲਿਆ ਦਾ, ਇਹ ਕੱਲ ਪਰਸੋਂ ਬਲਾਸਟ ਹੋ ਗਿਆ, ਧਿਆਨ ਭਟਕਾਣੇ ਨੂੰ ਹੋਇਆ, ਉਹ ਬਲਾਸਟ ਵੀ ਪ੍ਰੋਟੈਸਟ ਚੱਲ ਰਿਹਾ।
ਹੂੰ।
ਇਹ ਤਾਂ ਕਹਿਣੇ ਕੀ ਗੱਲਾਂ ਜੀ, ਆਪਾਂ ਜਦ ਕਿ ਵੀ ਇਹਨਾਂ ਨੇ ਇੱਕ ਤਰ੍ਹਾਂ ਦਾ ਠੱਗਦੇ ਆਏ ਆ ਪੰਜਾਬ ਨੂੰ, ਪਰ ਪੰਜਾਬ ਦੀ ਝੋਲੀ ਨਹੀਂ ਖਾਲੀ।
ਨਹੀਂ, ਤੁਹਾਨੂੰ ਦੱਸਦੇ ਹੋਣੇ ਆ, ਰਾਤੋਂ ਰਾਤ ਫਿਰ ਤੁਸੀਂ ਇੱਥੋਂ ਉਜੜੇ ਸੀ, ਰਾਤੋਂ ਰਾਤ ਉਜਾੜਿਆ ਗਿਆ ਸੀ।
ਹੂੰ ਰਾਤੋਂ ਰਾਤ ਹੀ ਉਜੜੇ ਤੇ ਜੀ। ਸੰਤਾਲੀ ਆਪਾਂ ਸੋਚਾਂ ਵੀ ਪੰਜਾਬ ਵਾਸਤੇ ਵਧੀਆ ਹੋਈ ਆ, ਪਰ ਵਧੀਆ ਨਹੀਂ ਹੋਈ।
ਨਹੀਂ, ਮੈਂ ਪੁਆਧ ਉਜਾੜ ਕੇ ਜਦੋਂ ਚੰਡੀਗੜ੍ਹ।
ਅਹ ਉਹ ਵੀ ਉਹ- ਉਹਦੀ ਵੀ ਗੱਲ ਕਰਦੇ ਜੀ।
ਹੂੰ
ਉਹ ਤਾਂ ਹੀ ਫਿਰ ਉੱਜੜੋ ਗਏ ਜਾਂ ਜ਼ਮੀਨਾਂ ਦੱਬ ਲਈਆਂ, ਜਦ ਤਾਂ ਲਾਰਾ ਹੀ ਲਾਇਆ ਹੋਣਾ ਵੀ ਹਾਂ ਥਾਰੇ ਪਿੰਡ ਉਹ ਕਰ ਦੇਂਗੇ, ਤੁਹਾਨੂੰ ਉਹ ਕਰ ਦੇਂਗੇ, ਹਨਾ, ਕਰੋੜਾਂ ਕੀ ਜ਼ਮੀਨ ਹੈ, ਲੱਖਾਂ ਕੀ।
ਹੂੰ ਜਿਵੇਂ ਜਿਵੇਂ ਹੁਣ ਕਹਿੰਦੇ ਸੀ ਵੀ ਤੁਹਾਨੂੰ ਇੰਨੀ ਗਜ਼ ਜਗ੍ਹਾ ਲੈ ਕੇ ਇੰਨੀ ਕੁ ਦੇ ਦਾਂਗੇ।
ਹੂੰ ਹਾਂ ਜੀ ਹਾਂ, ਬਸ ਉਹੀ ਮਿੱਠੇ ਲਾਰੇ ਹੈ ਜੀ ਇਹਨਾਂ ਕੇ, ਮਿੱਠੇ ਪੋਚੇ ਹੈ। ਜਦ ਤਾਂ ਇਹ ਮੇਨ ਮੁੱਦਾ ਇਸਕਾ ਨਹੀਂ ਹੈਗਾ ਯੂਨੀਵਰਸਿਟੀ ਕਾ, ਸਾਰੇ ਚੰਡੀਗੜ੍ਹ ਕਾ ਵੀ ਕੱਲੀ ਯੂਨੀਵਰਸਿਟੀ ਨਹੀਂ ਹੈਗੀ ਪੰਜਾਬ ਕੀ, ਸਾਰਾ ਚੰਡੀਗੜ੍ਹ ਉਹ ਪੰਜਾਬ ਕਾ ਵੀ।
ਹਾਂ
ਖਿੜਿਆ ਫੁੱਲ ਪੰਜਾਬ ਕਾ ਗੁਲਾਬ ਕਾ, ਚੰਡੀਗੜ੍ਹ ਪੰਜਾਬ ਕਾ।
ਹਾਂ
ਚੰਡੀਗੜ੍ਹ ਹੈ ਪੰਜਾਬ ਦਾ ਹੀ ਹੈ ਜੀ। ਹਰਿਆਣਾ ਰਾਜਧਾਨੀ ਨਹੀਂ ਮੰਨਦਾ ਚੰਡੀਗੜ੍ਹ ਨੂੰ ਆਪਣੀ, ਆਪਣੇ ਬਿਨਾਂ ਅੱਡ ਬਣਾ ਲਈ।
ਅੱਡ ਬਣਾ ਲਈ।
ਪਰ ਜਿਹੜੇ ਕਿ ਪਿੰਡ ਗਏ ਆ ਪੰਜਾਬ ਕੇ ਪੁਆਧ ਕੇ, ਉਸ ਗੱਲ ਫੇਰ ਮਾੜੀ ਹੋ ਰਹੀ ਹੈ।
ਹੂੰ।
ਇਸਕਾ ਜਵਾਬ ਕਿੱਥੇ ਹੈ?
ਇਹ ਇੰਨੀ ਨੌਲੇਜ ਤੁਸੀਂ ਕੀ ਕਿਤਾਬ ਪੜ੍ਹਦੇ ਹੋ ਜਾਂ ਕਿੱਥੋਂ ਸਿੱਖਦੇ ਹੋ?
ਕਿਤਾਬ ਵਗੈਰਾ ਤਾਂ ਹੈ ਨਹੀਂ, ਫੋਨ ਹੈ ਜੀ ਸਾਰਿਆਂ ਦੇ ਹੱਥ ਮਾ। ਅੱਜ ਕੱਲ੍ਹ ਮੇਰੀ ਉਮਰ ਕੇ ਹਮ ਹਮ ਉਮਰ ਹੈ ਜਿਹੜੇ, ਸਾਰਿਆਂ ਕੋਲ ਫੋਨ ਹੈ। ਇਹ ਮੇਰੇ ਪਾ ਫੋਨ ਹੈ, ਮੈਂ ਉਸਕਾ ਵਧੀਆ ਯੂਜ਼ ਕਰ ਰਿਹਾ, ਅੱਗੇ ਨੌਲੇਜ ਇਕੱਠੀ ਹੋਈ ਜਾ, ਮੇਰਾ ਭਾਈ ਦੱਸੀ ਜਾ, ਹਨਾ।
ਹਾਂ।
ਕਿਤਾਬਾਂ ਵਗੈਰਾ ਆਪਾਂ ਕੋਈ ਖਰੀਦ ਲਈ ਠੀਕ ਹੈ, ਨਹੀਂ ਕੋਈ ਪੜ੍ਹ ਲਈ, ਨਹੀਂ ਆਨਲਾਈਨ ਪੀ ਡੀ ਐਫ ਵਗੈਰਾ ਸਾਰਾ ਕੁਛ ਹੋਆ, ਸਾਰੀ ਨੌਲੇਜ ਹੋਆ। ਜ਼ਰੂਰੀ ਨਹੀਂ ਹੈਗਾ ਇਕੱਲੇ ਮੀਮੋ ਦੇਖਣੇ ਹੈ, ਜ਼ਰੂਰੀ ਨਹੀਂ ਹੈਗਾ ਇਕੱਲਾ ਬਾਈ ਖਾਲਸਾ ਬਾਈ ਫਤਿਹ ਕਰਕੇ ਮੀਮੋ ਚਲਾਣੇ ਹੈ। ਫੋਨ ਪਾ ਹੋਰ ਬੜੀ ਨੌਲੇਜ ਲਈ ਜਾ, ਉਹ ਲੈ ਕਰਾਂ ਬਈ।